मान्योगी जी पंजाब श्री गौरव यादव जी की निगरानी हेठ कपूरथला पुलिस वालों चुरम के खिलाफ जीरो टॉलरेंस पॉलिसी तहत एक स्पेशल ड्राइव चलाई गई है ਜਿਹਦੇ ਵਿੱਚ ਕਪੂਠਾ ਦਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਲੁੱਟਖੋਹ ਵਾਲੇ ਗੈਂਗ ਨੂੰ ਫੜਿਆ ਗਿਆ ਹੈਗਾ ਆ ਪਿਛਲੇ ਕੁਝ ਦਿਨਾਂ ਚ ਜਿਹੜੀ ਭਲੱਤ ਦੇ ਵਿੱਚ ਕੁਝ ਵਾਰਦਾਤਾ ਲੁੱਟਖੋਹ ਦੀ ਹੋਈਆਂ ਸੀ 4 ਤਰੀਕ 4 ਦਸੰਬਰ ਨੂੰ ਇੱਕ ਵਾਰਦਾਤ ਹੋਈ ਸੀ ਜਿਹਦੇ ਵਿੱਚ ਨਡਾਲਾ ਦੇ ਇੱਕ ਮੈਡੀਕਲ ਦੁਕਾਨ ਦੇ ਵਿੱਚੋਂ ਗੱਲਾਂ ਤੋੜਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ 4 ਦਸੰਬਰ ਨੂੰ ਉਸੇ ਰਾਤ ਹੀ ਜਿਹੜੀ ਇੱਕ ਸਵੀਟ ਸ਼ਾਪ ਹੈਗੀ ਆ ਭਲੱਤ ਭੋਗਪੁਰ ਰੋਡ ਭਲੱਤ ਦੇ ਵਿੱਚ ਉਹਦੇ ਕੋਲੋਂ ਜਿਹੜਾ 40000 ਰੁਪਏ ਜਿਹੜਾ ਪਿਸਤੌਲ ਦੀ ਨੋਕ ਤੇ ਜਿਹੜਾ ਖੋਹ ਕੀਤਾ ਗਿਆ ਸੀ 5 ਦਸੰਬਰ ਅਗਲੀ ਅਗਲੇ ਦਿਨ 5 ਦਸੰਬਰ ਨੂੰ ਭੋਗਪੁਰ ਰੋਡ ਤੋਂ ਇੱਕ ਪਿਸਤੌਲ ਦੀ ਨੋਕ ਤੇ 5000 ਰੁਪਏ ਦੀ ਖੋਹ ਕੀਤੀ ਗਈ ਸੀ ਇਹਨਾਂ ਜਿਹੜੇ ਮੁਕਦਮੇ ਲਗਾਤਾਰ ਜਿਹੜੇ ਇਹ ਤਿੰਨ ਮੁਕਦਮੇ ਇਮੀਡੀਏਟਲੀ ਪੁਲਿਸ ਨੇ ਦਰਜ ਕੀਤੇ ਸੀ ਤੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਗਈ ਸੀ ਤੇ ਤਫ਼ਤੀਸ਼ ਦੀ ਲੜੀ ਦੇ ਵਿੱਚ ਵੱਖ-ਵੱਖ ਜਿਹੜੀ ਸਪੈਸ਼ਲ ਟੀਮਾਂ ਬਣਾਈਆਂ ਗਈਆਂ ਸੀ ਜਿੱਤੇ ਨਿਗਰਾਨੀ ਐਸਪੀ ਡੀ ਸਾਹਿਬ ਡੀਐਸਪੀ ਡੀ ਸਾਹਿਬ DSP ਪੁਲਸ ਅਥੇ ਇਨਚਾਰਜ CIA ਤੇ ਵਕ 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 SHO ਸਹਬਾਨਾ ਵੱਲੋਂ ਕੀਤੀ ਗਈ ਹੈਗੀ ਹੈ ਟੈਕਨੀਕਲ ਐਵੀਡੈਂਸ ਅਤੇ CCTV ਫੁਟੇਜ ਤੇ ਹਿਊਮਨ ਇੰਟੈਲੀਜੈਂਸ ਨੂੰ ਦੇਖਦੇ ਹੋਏ ਕੁਝ ਅਸੀਂ ਦੋਸ਼ੀਆਂ ਨੂੰ ਜਿਹੜਾ ਨੈਰੋਡਾਉਨ ਕੀਤਾ ਸੀਗਾ ਤੇ ਉਹਨਾਂ ਨੂੰ ਇਮੀਡੀਏਟਲੀ ਅਸੀਂ ਜਿਹੜਾ ਰਾਉਂਡ ਅਪ ਕਰਕੇ ਜਿਹੜੀ ਪੁੱਛਗਿੱਛ ਕੀਤੀ ਹੈਗੀ ਹੈ ਦੋਸ਼ੀ ਜਿਹੜੇ ਫੜੇ ਗਏ ਹਨ ਉਹਨਾਂ ਦਾ ਨਾਂ ਹੈਗਾ ਤੇਜਿੰਦਰਜੀਤ ਉਰਫ ਹੈਪੀ ਪੁੱਤਰ ਸਤਨਾਮ ਸਿੰਘ ਵਾਸੀ ਕੁਦਦੋਵਾਲ ਥਾਣਾ ਕਰਤਾਰਪੁਰ ਸੰਜੀਪੁਰ ਬੋਬੀ ਪੁੱਤਰ ਸਤਨਾਮ ਸਿੰਘ ਵਾਸੀ ਰੰਜਬ ਥਾਣਾ ਕਰਤਾਰਪੁਰ ਅਤੇ ਦਰਸ਼ਨ ਸਿੰਘ ਪੁੱਤਰ ਬਖਸ਼ੀਸ਼ ਸਿੰਘ ਵਾਸੀ ਕੋਰਾਲਾ ਥਾਣਾ ਕਰਤਾਰਪੁਰ ਇਹ ਜਿਹੜੇ ਤਿੰਨ ਦੋਸ਼ੀ ਫੜੇ ਗਏ ਹਨ ਇਹਨਾਂ ਵੱਲੋਂ ਦੱਸਿਆ ਗਿਆ ਕਿ ਇਹ ਵਾਰਦਾਤਾ ਜਿਹੜੀ ਇਹਨਾਂ ਵੱਲੋਂ ਹੀ ਜਿਹੜੀ ਕੀਤੀ ਗਈਆਂ ਹੈਗੀਆਂ ਇਹਦੇ ਵਿੱਚ ਜਿਹੜਾ ਤੇਜਿੰਦਰ ਸਿੰਘ ਔਰ ਫੈਪੀ ਹੈਗਾ ਹੈ ਉਦੇ ਵਿੱਚ ਆਲਰੇਡੀ سنگੀਨ ਅਪਰਾਧਾ ਤਹਿਤ 11 ਜਿਹੜੇ ਅਪਰਾਧਿਕ ਮੁਕਦਮੇ ਪਹਿਲਾਂ ਵੀ ਦਰਜ ਹਨ ਇਸ ਤੋਂ ਇਲਾਵਾ ਜਿਹੜਾ ਸੰਜੀਪ ਉਰਫ ਬੋਬੀ ਹੈਗਾ ਇਹਦੇ ਖਿਲਾਫ ਦੋ ਅਪਰਾਧਿਕ ਮੁਕਦਮੇ ਦਰਜ ਹਨ ਅਤੇ ਦੋਸ਼ੀ ਦਰਸ਼ਨ ਸਿੰਘ ਉਰਫ ਨਿੱਕਾ ਜਿਹੜਾ ਹੈਗਾ ਉਹਦੇ ਖਿਲਾਫ ਤਿੰਨ ਅਪਰਾਧਿਕ ਮੁਕਦਮੇ ਦਰਜ ਹਨ ਇਹਨਾਂ ਨੇ ਇੱਕ ਭੋਗਪੁਰ ਦੇ ਵਿੱਚ ਵੀ ਕਰਾਨੇ ਦੀ ਦੁਕਾਨ ਤੋਂ ਜਿਹੜਾ 9500 ਰੁਪਏ ਦੀ ਜਿਹੜੀ ਖੋਹ ਹੈ ਇੱਕ ਹਫ਼ਤੇ ਪਹਿਲਾਂ ਕੀਤੀ ਸੀਗੀ ਦੋਸ਼ੀਆਂ ਕੋਲੋਂ ਇੱਕ ਖਡਾਉਣਾ ਪਿਸਤਲ ਇੱਕ ਮੋਟਰਸਾਈਕਲ ਬਿਨਾਂ ਨੰਬਰ ਪਲੇਟ ਇੱਕ ਪੇਚਕਸ ਇੱਕ ਤੇਜ਼ ਤਾਰ ਚਾਕੂ ਅਤੇ ਭਾਰਤੀ ਕਰੰਸੀ 8200 ਰੁਪਏ ਦੀ ਬਰਾਮਦ ਕੀਤੀ ਗਈ ਹੈ। ਆ ਇਹਦੇ ਇਹਨਾਂ ਦੀ ਅਰੈਸਟ ਦੇ ਨਾਲ ਜਿਹੜੇ 4 ਸਾਡੇ ਅਨਟ੍ਰੇਸ ਕੇਸਿਸ ਸੀਗੇ ਉਹਨਾਂ ਦੀ ਜਿਹੜੀ ਗੁੱਥੀ ਨੂੰ ਜਿਹੜਾ ਕਪੂਰਥਲਾ ਪੁਲਿਸ ਨੇ ਸੁਲਝਾਇਆ ਹੈਗਾ ਇਹਨਾਂ ਦੀ ਹੋਰ ਡੂੰਘਾਈ ਨਾਲ ਪੁਸ਼ਕਿਸ਼ ਕਰਕੇ ਇਹਨਾਂ ਦੇ ਜਿਹੜੇ ਹੋਰ ਸਾਥੀ ਹੈਗੇ ਤੇ ਹੋਰ ਜਿਹੜੇ ਵਾਰਦਾਤਾਂ ਹੈਗੀਆਂ ਉਹਨਾਂ ਨੂੰ ਵੀ ਅਸੀਂ ਹੁਣ ਟ੍ਰੇਸ ਕਰਨ 'ਚ ਲੱਗੇ ਹੋਏ ਹਾਂ। ਇਹ ਸਰ ਕਿੰਨੀ ਦੇਰ ਤੋਂ ਇਹ ਜਿਹੇ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਕੁਝ ਲੋਕ ਨਵੇਂ ਵੀ ਰਲੇ ਨੇ ਕਿ ਸਾਰੇ ਹੀ ਚੁਣੀਏ ਰਿਪੋਰਟ ਨਹੀਂ ਨਹੀਂ ਇਹਨਾਂ ਦਾ ਇਹਨਾਂ ਦੀ ਜਿਹੜੀ ਹੈਪੀ ਹੈਗੀ ਹੈ ਇਹਦੀ ਵਾਰਦਾਤਾਂ ਜਿਹੜੀ 2017 ਤੋਂ ਜਿਹੜੀ ਸ਼ੁਰੂ ਹੁੰਦੀ ਹੈ ਤੇ 2017 ਤੋਂ ਲੈ ਕੇ 2024 ਤੱਕ ਕੰਟੀਨਿਊਸਲੀ ਇਹ ਜਿਹੜਾ ਜਿਹੜੀ ਕ੍ਰਾਈਮ ਜਗਤ ਜਿਹੜੀ ਦੁਨੀਆ 'ਚ ਇਹ ਹੈਗਾ ਹੈਗਾ ਤੇ ਬਾਕੀ ਮੁਕੱਦਮਿਆਂ ਤੇ ਇਹ ਜਿਹੜਾ ਜ਼ਮਾਨਤ ਤੇ ਬਾਹਰ ਆਇਆ ਹੈਗਾ ਕਪੂਰਥਲਾ ਪੁਲਿਸ ਵੱਲੋਂ ਜਿਹੜੀ ਇਹਦੀ ਪੁਰਾਣੇ ਮੁਕੱਦਮਿਆਂ 'ਚ ਵੀ ਜਿਹੜੀ ਜ਼ਮਾਨਤ ਹੋਈ ਹੈ ਉਹਨੂੰ ਰੱਦ ਕਰਾਉਣ ਦੀ ਵੀ ਜਿਹੜੀ ਅਰਜੀ ਦਿੱਤੀ ਜਾਊਗੀ ਠੀਕ ਹੈ ਐਡਿਕਟਡ ਨੇ ਜਾਂ ਕੀ ਕਰਦੇ ਨੇ ਇਹ ਤਾਂ ਜਨਨ ਕਾਰਨ ਕੀ ਹੈ ਲੁੱਟਾ ਖੋਹ ਕਰਨ ਦੇ ਪਿੱਛੇ ਕੀ ਹੈ ਨਾ ਇਹ ਕ੍ਰਾਈਮਨਲ ਮਾਈਂਡ ਦਾ ਹੀ ਹੋਗਾ ਮੇਨ ਪਰਪਸ ਇਹਨਾਂ ਦਾ ਜਿਹੜਾ ਪੈਸਾ ਹੈਗਾ ਤੇ ਪੈਸਾ ਉਹਨਾਂ ਨੂੰ ਕਿਸੇ ਤਰੀਕੇ ਨਾਲ ਵੀ ਚਾਹੀਦਾ ਹੈਗਾ ਤੇ ਜੁਰਮ ਦੀ ਦੁਨੀਆ ਤੋਂ ਹੀ ਇਹ ਜਿਹੜਾ ਪੈਸਾ ਕਮਾ ਰਹੇ ਨੇ ਜਿਹੜਾ ਸਮਾਨ ਲੁੱਟਦੇ ਸੀਗੇ ਕਿਸੇ ਨਾ ਕਿਸੇ ਦਾ ਸੇਲ ਆਊਟ ਕਰਦੇ ਹੋਣਗੇ ਕਿਸੇ ਦਾ ਉਹਨਾਂ ਨੂੰ ਇਹ ਆਪਣੇ ਆਪਣੇ ਹੀ ਵਰਤੋਂ ਲਈ ਜਿਹੜਾ ਇਹ ਕਰਦੇ ਸੀਗੇ ਮੁੱਢਲੀ ਪੁਸ਼ਕਿਸ਼ੇ ਹੁਣ ਗੱਲ ਸਾਹਮਣੇ ਆਈ ਹੈ